ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ ਅਧਿਆਇ ਗਿਆਰਾਂ ਭਾਗ ਨੌ। ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਦਿਮਾਗੀ ਤੌਰ ਤੇ ਪਰੇਸ਼ਾਨ ਕਰੋੜਪਤੀ ਲੱਕੀ ਗੁਪਤਾ। ਇਤਿਹਾਸਕ ਅਸਥਾਨ ਮਲੇਰਕੋਟਲਾ ਦਾਣਾ ਮੰਡੀ ਦੇ ਕੋਲ ਮੇਨ ਬਾਜ਼ਾਰ ਵਿੱਚ ਸ਼੍ਰੀ ਫਕੀਰ ਚੰਦ ਗੁਪਤਾ ਦੀ ਥੋਕ ਦੀ ਦੁਕਾਨ ਸੀ, ਜਿੱਥੋਂ ਪੰਜੀਰੀ ਤੇ ਵਿਆਹ ਦਾ ਸਮਾਨ ਮਿਲਦਾ ਸੀ। ਬਦਾਮ, ਅਖਰੋਟ, ਕਾਜੂ, ਮਗਜ਼ ਤੇ ਹੋਰ ਮੇਵੇ ਮਿਲਦੇ ਸਨ। ਇਸ ਥੋਕ ਦੀ ਦੁਕਾਨ ਤੇ ਰੱਬ ਦੀ ਬਖਸ਼ਿਸ਼ ਐਨੀ ਸੀ ਕਿ ਪੰਜ ਲੱਖ ਦੀ ਰੋਜ਼ਾਨਾ ਵਿਕਰੀ ਸੀ। ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ। ਚਾਚੇ ਤਾਏ, ਉਹਨਾਂ ਦੇ ਬੱਚੇ ਸਾਰੇ ਸੰਯੁਕਤ ਪਰਿਵਾਰ ਯਾਨੀ ਜੁਆਇੰਟ ਫੈਮਿਲੀ ਵਿੱਚ ਰਹਿੰਦੇ ਸਨ। ਫਕੀਰ ਚੰਦ ਗੁਪਤਾ ਦੇ ਇੱਕ ਪੁੱਤਰ ਦਾ ਨਾਂ ਸੁਰੇਸ਼ ਕੁਮਾਰ ਗੁਪਤਾ ਸੀ, ਜਿਸ ਦੇ ਚਾਰ ਪੁੱਤਰ ਸਨ, ਜਿਨ੍ਹਾਂ ਵਿੱਚੋਂ ਇੱਕ ਲੱਕੀ ਗੁਪਤਾ ਸੀ। ਲੱਕੀ ਗੁਪਤਾ ਫਕੀਰ ਚੰਦ ਗੁਪਤਾ ਦਾ ਪੋਤਰਾ ਸੀ। ਇਹ ਸਾਰੇ ਮਿਲ ਕੇ ਕੰਮ ਕਰਦੇ ਸੀ ਤੇ ਇੱਕੋ ਘਰ ਵਿੱਚ ਰਹਿੰਦੇ ਸੀ। ਫਕੀਰ ਚੰਦ ਗੁਪਤਾ ਦੀ ਮੌਤ ਉੱਨੀ ਸੌ ਚੁਰਾਨਵੇਂ ਵਿੱਚ ਹੋ ਗਈ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਬੇਟੇ ਸੁਰੇਸ਼ ਕੁਮਾਰ ਗੁਪਤਾ ਦੀ ਨਿਗਰਾਨੀ ਹੇਠ ਇਹ ਦੁਕਾਨ ਬਹੁਤ ਵਧੀਆ ਚੱਲਦੀ ਰਹੀ। ਕਹਿੰਦੇ ਨੇ ਕਿ ਜਦੋਂ ਉਹ ਬੋਲਦੇ ਸੀ, ਉਹਨਾਂ ਦੇ ਮੂੰਹੋਂ ਫੁੱਲ ਕਿਰਦੇ ਸਨ। ਆਰਥਿਕ ਤੌਰ ਤੇ ਸੰਪੰਨ ਤੇ ਸੁਭਾਅ ਦੇ ਵਧੀਆ ਇਨਸਾਨ ਹੋਣ ਕਾਰਨ ਉਹਨਾਂ ਦੇ ਪੁੱਤਰ ਲੱਕੀ ਗੁਪਤਾ ਦਾ ਰਿਸ਼ਤਾ ਵੀ ਇੱਕ ਧਨਾਢ ਪਰਿਵਾਰ ਵਿੱਚ ਸ਼ਿਲਪੀ ਨਾਮ ਦੀ ਕੁੜੀ ਨਾਲ ਹੋ ਗਿਆ। ਉਹਨਾਂ ਦੀ ਇੱਕ ਲੜਕੀ ਗਰੀਸ਼ਾ ਯਾਨੀ ਪੀਰੂ ਹੈ। ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਪਰੰਤੂ ਸੰਨ ਦੋ ਹਜ਼ਾਰ ਪੰਦਰਾਂ ਵਿੱਚ ਲੱਕੀ ਦੇ ਪਿਤਾ ਸ਼੍ਰੀ ਸੁਰੇਸ਼ ਕੁਮਾਰ ਗੁਪਤਾ ਜੀ ਦੀ ਮੌਤ ਤੋਂ ਬਾਅਦ ਹਾਲਾਤ ਬਦਲ ਗਏ। ਸਾਰੇ ਭਰਾ ਅੱਡ ਹੋ ਗਏ। ਚਾਚਾ ਮਹਿੰਦਰ ਸਿੰਘ ਵੀ ਅੱਡ ਹੋ ਗਿਆ। ਹੁਣ ਹਰ ਇੱਕ ਦੀ ਆਪਣੀ ਵੱਖਰੀ ਦੁਕਾਨ ਤੇ ਵੱਖਰਾ ਘਰ ਸੀ। ਲੱਕੀ ਗੁਪਤਾ ਦੇ ਨਾਮ ਆਪਣੇ ਪਿਓ ਦਾਦੇ ਵਾਲੀ ਪੁਰਾਣੀ ਦੁਕਾਨ ਆਈ। ਲੱਕੀ ਗੁਪਤਾ ਸ਼ਰੀਫ ਭਾਵੁਕ ਨੌਜਵਾਨ ਸੀ। ਉਸਨੇ ਸਾਰਾ ਕੰਮ ਆਪਣੇ ਦਾਦੇ ਤੇ ਪਿਤਾ ਦੀ ਨਿਗਰਾਨੀ ਹੇਠ ਕੀਤਾ ਸੀ। ਭਰਾਵਾਂ ਨਾਲੋਂ ਅੱਡ ਹੋਣ ਤੋਂ ਬਾਅਦ ਜਦੋਂ ਉਸਨੂੰ ਇਕੱਲੇ ਕੰਮ ਕਰਨਾ ਪਿਆ ਤਾਂ ਉਹ ਠੀਕ ਤਰ੍ਹਾਂ ਨਾਲ ਕੰਮ ਚਲਾ ਨਾ ਸਕਿਆ। ਬਾਕੀ ਸਾਰਿਆਂ ਦਾ ਕੰਮ ਵਧੀਆ ਚੱਲਣ ਲੱਗ ਪਿਆ, ਪਰ ਇਸ ਦਾ ਕੰਮ ਥੱਲੇ ਜਾਣ ਲੱਗਾ। ਇਸ ਗੱਲੋਂ ਪਰੇਸ਼ਾਨ ਹੋ ਕੇ ਇੱਕ ਵਾਰੀ ਇਹ ਆਪਣੀ ਦੁਕਾਨ ਬੰਦ ਕਰਕੇ ਰਾਏਕੋਟ ਚਲਾ ਗਿਆ। ਤਿੰਨ ਚਾਰ ਮਹੀਨੇ ਉੱਥੇ ਕੱਪੜੇ ਦਾ ਕੰਮ ਕਰਦਾ ਰਿਹਾ। ਉਹ ਕੰਮ ਛੱਡ ਕੇ ਫਿਰ ਵਾਪਸ ਆ ਗਿਆ। ਕੰਮ ਨਾ ਚੱਲਣ ਕਰਕੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗਾ। ਢਾਈ ਤਿੰਨ ਸਾਲ ਇਹ ਐਵੇਂ ਹੀ ਰਿਹਾ। ਘਰ ਜਾ ਕੇ ਆਪਣੀ ਪਤਨੀ ਨਾਲ ਵੀ ਮਾਰ ਕੁਟਾਈ ਕਰਨ ਲੱਗਾ, ਜਿਸ ਕਰਕੇ ਪਤਨੀ ਰੋਜ਼ ਦੀ ਮਾਰ ਕੁਟਾਈ ਤੋਂ ਤੰਗ ਆ ਕੇ ਆਪਣੀ ਕੁੜੀ ਨੂੰ ਲੈ ਕੇ ਪੇਕੇ ਘਰ ਚਲੀ ਗਈ, ਜਿੱਥੇ ਪੇਕਿਆਂ ਨੇ ਉਸ ਨੂੰ ਪੂਰਾ ਸਹਿਯੋਗ ਦਿੱਤਾ। ਪਤਨੀ ਦੇ ਪੇਕੇ ਜਾਣ ਤੋਂ ਬਾਅਦ ਲੱਕੀ ਗੁਪਤਾ ਦੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਈ। ਉਸਨੇ ਆਪਣੀ ਦਾੜ੍ਹੀ ਤੇ ਸਿਰ ਦੇ ਵਾਲ ਵਧਾ ਲਏ। ਉਹ ਮੈਲੇ ਕੱਪੜੇ ਪਾ ਕੇ ਰੱਖਦਾ। ਜੇ ਉਸਦਾ ਭਰਾ, ਚਾਚਾ ਜਾਂ ਕੋਈ ਹੋਰ ਦੁਕਾਨਦਾਰ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਉਹਨਾਂ ਨੂੰ ਗਾਲਾਂ ਕੱਢਣ ਲੱਗ ਪੈਂਦਾ।
ਆਪਣੇ ਚਾਚੇ ਦੇ ਵੱਟਾ ਮਾਰ ਕੇ ਉਸਨੇ ਉਸ ਦਾ ਸਿਰ ਪਾੜ ਦਿੱਤਾ ਸੀ। ਪੁਰਾਣੇ ਜ਼ਮਾਨੇ ਦੇ ਬਹੁਤ ਸਾਰੇ ਵੱਟੇ ਮਾਲ ਤੋਲਣ ਲਈ ਉਸ ਦੀ ਦੁਕਾਨ ਤੇ ਪਏ ਸਨ। ਇਸ ਲਈ ਡਰਦਾ ਕੋਈ ਉਸ ਦੀ ਦੁਕਾਨ ਤੇ ਚੜ੍ਹਦਾ ਨਹੀਂ ਸੀ। ਦੁਕਾਨ ਵਿੱਚ ਥੋੜ੍ਹਾ ਬਹੁਤ ਹੀ ਸਮਾਨ ਸੀ, ਲਗਭਗ ਸਾਰੀ ਹੱਟੀ ਖਾਲੀ ਪਈ ਸੀ। ਜਦੋਂ ਉਹ ਠੀਕ ਸੀ ਤਾਂ ਦੁਕਾਨ ਤੇ ਬੈਠਾ ਗਾਹਕਾਂ ਨੂੰ ਆਵਾਜ਼ਾਂ ਮਾਰਦਾ ਰਹਿੰਦਾ ਸੀ। ਜੇ ਕੋਈ ਗਾਹਕ ਉਸ ਦੀ ਦੁਕਾਨ ਤੇ ਆ ਜਾਂਦਾ ਤਾਂ ਆਸੇ-ਪਾਸਿਓਂ ਕਿਸੇ ਦੁਕਾਨ ਤੋਂ ਸੌਦਾ ਲਿਆ ਕੇ ਦੇ ਦਿੰਦਾ ਸੀ। ਇਸ ਤਰ੍ਹਾਂ ਦੋ ਤਿੰਨ ਸੌ ਦੀਆਂ ਚੀਜ਼ਾਂ ਵੇਚ ਦਿੰਦਾ ਸੀ, ਪਰ ਹੌਲੀ-ਹੌਲੀ ਹਾਲਾਤ ਜ਼ਿਆਦਾ ਵਿਗੜ ਗਏ। ਹੁਣ ਉਸ ਨੂੰ ਕੋਈ ਦੁਕਾਨਦਾਰ ਨਹੀਂ ਬੁਲਾਉਂਦਾ ਸੀ। ਉਹ ਆਪ ਵੀ ਕਿਸੇ ਨਾਲ ਬੋਲਦਾ ਨਹੀਂ ਸੀ। ਅਨਮੋਲ ਨਾਮ ਦੇ ਇੱਕ ਨੌਜਵਾਨ ਨੇ ਲੱਕੀ ਗੁਪਤਾ ਦੀ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਉਹ ਆਪਣੀ ਟੀਮ ਨਾਲ ਚਾਰ ਨਵੰਬਰ ਦੋ ਹਜ਼ਾਰ ਇੱਕੀ ਨੂੰ ਦੀਵਾਲੀ ਵਾਲੇ ਦਿਨ ਲੱਕੀ ਗੁਪਤਾ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲਿਆਉਣ ਲਈ ਮਲੇਰਕੋਟਲੇ ਪੁੱਜੇ। ਉਹਨਾਂ ਨੇ ਉਸ ਦੀ ਦੁਕਾਨ ਤੇ ਜਾ ਕੇ ਬਦਾਮ, ਕਾਜੂ, ਜਲੇਬੀਆਂ ਦਾ ਰੰਗ, ਚਾਰੇ ਮਗਜ਼ ਤੇ ਮਿੱਠਾ ਸੋਡਾ ਮੰਗਿਆ। ਉਸਨੇ ਕਿਹਾ ਕਿ ਉਸ ਦੀ ਦੁਕਾਨ ਤੇ ਚੀਜ਼ਾਂ ਨਹੀਂ ਹਨ। ਸਰਦਾਰ ਗੁਰਪ੍ਰੀਤ ਸਿੰਘ ਨੇ ਦੇਖਿਆ ਕਿ ਦੁਕਾਨ ਤੇ ਸਾਬਣ ਤੇ ਮਾਚਿਸ ਦੀਆਂ ਡੱਬੀਆਂ ਪਈਆਂ ਹਨ। ਉਹਨਾਂ ਨੇ ਕਿਹਾ ਕਿ ਸਾਨੂੰ ਸਾਬਣ ਤੇ ਮਾਚਿਸ ਦੀਆਂ ਡੱਬੀਆਂ ਦੇ ਦਿਓ। ਲੱਕੀ ਗੁਪਤਾ ਨੇ ਲਿਫਾਫੇ ਵਿੱਚ ਪਾ ਕੇ ਚੀਜ਼ਾਂ ਉਹਨਾਂ ਨੂੰ ਫੜਾ ਦਿੱਤੀਆਂ। ਉਹ ਲਿਫਾਫਾ ਫੜ ਕੇ ਜਦੋਂ ਫੇਰ ਵੀ ਉੱਥੇ ਖੜੋਤੇ ਰਹੇ ਤਾਂ ਲੱਕੀ ਗੁਪਤਾ ਗੁੱਸੇ ਨਾਲ ਕਹਿਣ ਲੱਗਾ, ਹੁਣ ਤੁਸੀਂ ਮੇਰੀ ਦੁਕਾਨ ਤੋਂ ਬਾਹਰ ਜਾਓ। ਉਹਨਾਂ ਨੇ ਕਿਹਾ, ਸਾਡੀ ਗੱਡੀ ਆ ਰਹੀ ਹੈ, ਜਦੋਂ ਆ ਗਈ ਅਸੀਂ ਚਲੇ ਜਾਵਾਂਗੇ। ਇਸ ਵਕਤ ਲੱਕੀ ਗੁਪਤਾ ਨੇ ਟੁੱਟੀ ਹੋਈ ਐਨਕ ਲਾਈ ਹੋਈ ਸੀ, ਪੈਂਟ ਜੋ ਲੱਕ ਤੋਂ ਢਿੱਲੀ ਸੀ, ਰੱਸੀ ਨਾਲ ਉਸ ਨੂੰ ਬੰਨ੍ਹਿਆ ਹੋਇਆ ਸੀ, ਚੱਪਲਾਂ ਵੀ ਟੁੱਟੀਆਂ ਹੋਈਆਂ ਸੀ। ਇੱਕ ਕਰੋੜਪਤੀ ਬਾਪ ਦੇ ਬੇਟੇ ਦਾ ਇਹ ਹਾਲ ਬਣ ਚੁੱਕਾ ਸੀ। ਉੱਥੇ ਬਹੁਤ ਸਾਰੇ ਪੁਰਾਣੇ ਪੈਨ ਪਏ ਸਨ। ਲੱਕੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਗੱਲੇ ਵਿੱਚ ਪਈ ਭਾਨ ਗਿਣਨ ਲੱਗ ਪੈਂਦਾ। ਪੁਰਾਣੀਆਂ ਬੋਰੀਆਂ ਵਿੱਚ ਕੁਝ ਮਿਰਚਾਂ, ਸੋਇਆਬੀਨ ਦੀਆਂ ਵੜੀਆਂ ਤੇ ਨਾਰੀਅਲ ਪਏ ਸਨ। ਲੱਕੀ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਵਾਰ-ਵਾਰ ਆਪਣੀ ਦੁਕਾਨ ਵਿੱਚੋਂ ਬਾਹਰ ਜਾਣ ਲਈ ਕਹਿ ਰਿਹਾ ਸੀ। ਫਿਰ ਬਣਾਈ ਹੋਈ ਯੋਜਨਾ ਮੁਤਾਬਕ ਤਿੰਨ ਚਾਰ ਨੌਜਵਾਨਾਂ ਨੇ ਲੱਕੀ ਨੂੰ ਫੜ ਕੇ ਦੁਕਾਨ ਤੋਂ ਬਾਹਰ ਲਿਆਂਦਾ। ਉਹ ਡਰ ਗਿਆ ਤੇ ਡਰਦਾ ਹੋਇਆ ਪੁੱਛਣ ਲੱਗਾ, ਤੁਸੀਂ ਮੈਨੂੰ ਇਹ ਤਾਂ ਦੱਸੋ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਮੈਨੂੰ ਕਿੱਥੇ ਲਿਜਾ ਰਹੇ ਹੋ? ਸਰਦਾਰ ਗੁਰਪ੍ਰੀਤ ਸਿੰਘ ਉਸ ਨੂੰ ਸੁਪਨਿਆਂ ਦੇ ਘਰ ਬਾਰੇ ਦੱਸਦੇ ਹਨ ਤੇ ਆਪਣੀ ਜੇਬ ਵਿੱਚੋਂ ਕੱਢ ਕੇ ਉਸ ਨੂੰ ਆਪਣਾ ਕਾਰਡ ਦਿਖਾਉਂਦੇ ਹਨ। ਉਹ ਕਹਿੰਦਾ ਹੈ, ਮੈਂ ਕਿਧਰੇ ਨਹੀਂ ਜਾਣਾ ਚਾਹੁੰਦਾ, ਤੁਸੀਂ ਮੈਨੂੰ ਛੱਡ ਦਿਓ। ਸਰਦਾਰ ਗੁਰਪ੍ਰੀਤ ਸਿੰਘ ਉਸ ਨੂੰ ਕਹਿੰਦੇ ਹਨ, ਤੂੰ ਆਪ ਕਿਧਰੇ ਨਹੀਂ ਜਾਣਾ, ਅਸੀਂ ਤੈਨੂੰ ਲੈ ਕੇ ਜਾਣਾ ਹੈ। ਤੂੰ ਦੇਖ ਆਪਣੀ ਹਾਲਤ ਕੀ ਬਣਾਈ ਹੋਈ ਹੈ। ਜਦੋਂ ਤੂੰ ਬਿਲਕੁਲ ਠੀਕ ਹੋ ਗਿਆ ਫੇਰ ਵਾਪਸ ਆ ਕੇ ਆਪਣੀ ਦੁਕਾਨ ਚਲਾਈਂ। ਜਦੋਂ ਲੱਕੀ ਗੁਪਤਾ ਨੱਬੇ ਫੀਸਦ ਠੀਕ ਹੋ ਜਾਂਦਾ ਹੈ ਤਾਂ ਉਸ ਦੀ ਪਤਨੀ, ਬੇਟੀ, ਸਾਲਾ ਤੇ ਕੁਝ ਹੋਰ ਮੈਂਬਰ ਉਸ ਨੂੰ ਸੁਪਨਿਆਂ ਦੇ ਘਰ ਮਿਲਣ ਆਉਂਦੇ ਹਨ। ਸਾਰੇ ਬਹੁਤ ਖੁਸ਼ ਹੁੰਦੇ ਹਨ। ਉਹ ਕਹਿੰਦਾ ਹੈ ਕਿ ਉਹ ਆਪਣੀ ਬੇਟੀ ਨੂੰ ਡਾਕਟਰ ਜਾਂ ਵਕੀਲ ਬਣਾਏਗਾ। ਲੱਕੀ ਗੁਪਤਾ ਠੀਕ ਹੋ ਕੇ ਵਾਪਸ ਮਲੇਰਕੋਟਲੇ ਚਲਾ ਜਾਂਦਾ ਹੈ। ਜਦੋਂ ਸਰਦਾਰ ਗੁਰਪ੍ਰੀਤ ਸਿੰਘ ਉਸ ਨੂੰ ਦੁਕਾਨ ਵਿੱਚ ਸਮਾਨ ਪਾਉਣ ਲਈ ਪੰਜਾਹ ਹਜ਼ਾਰ ਰੁਪਏ ਦਿੰਦੇ ਹਨ ਤਾਂ ਉਹ ਲੈਂਦਾ ਨਹੀਂ ਤੇ ਕਹਿੰਦਾ ਹੈ ਕਿ ਉਹ ਆਪ ਮਿਹਨਤ ਕਰਕੇ ਪੈਸੇ ਕਮਾਏਗਾ। ਉਸ ਦਾ ਸਾਲਾ ਜਦੋਂ ਸੁਪਨਿਆਂ ਦੇ ਘਰ ਮਿਲਣ ਆਉਂਦਾ ਤਾਂ ਦੱਸਦਾ ਹੈ ਕਿ ਇਸ ਦਾ ਬਹੁਤ ਸਾਰਾ ਪੈਸਾ ਤੇ ਸੋਨਾ ਸਾਡੇ ਕੋਲ ਪਿਆ ਹੈ। ਲੱਕੀ ਗੁਪਤਾ ਠੀਕ ਹੋ ਕੇ ਹੁਣ ਆਪਣੀ ਦੁਕਾਨ ਚਲਾਉਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਇੱਕ ਦਿਨ ਉਸ ਦੀ ਦੁਕਾਨ ਤੇ ਜਾਂਦੇ ਹਨ ਤੇ ਮਲੇਰਕੋਟਲਾ ਨਿਵਾਸੀਆਂ ਨੂੰ ਅਪੀਲ ਕਰਦੇ ਹਨ ਕਿ ਇਸ ਦੁਕਾਨ ਤੋਂ ਵੱਧ ਤੋਂ ਵੱਧ ਸਮਾਨ ਖਰੀਦਣ ਤਾਂ ਜੋ ਇਹ ਦੁਕਾਨ ਪਹਿਲਾਂ ਵਾਂਗ ਚੱਲ ਸਕੇ। ਦੁਕਾਨ ਬਹੁਤ ਸੋਹਣੀ ਬਣ ਚੁੱਕੀ ਸੀ ਤੇ ਬਹੁਤ ਸਾਰਾ ਸਮਾਨ ਦੁਕਾਨ ਵਿੱਚ ਪਿਆ ਸੀ। ਲੱਕੀ ਗੁਪਤਾ ਤਿਆਰ ਹੋ ਕੇ ਕਾਊਂਟਰ ਤੇ ਬੈਠਾ ਸੀ ਤੇ ਗਾਹਕਾਂ ਨੂੰ ਸਮਾਨ ਦੇ ਰਿਹਾ ਸੀ। ਉਹ ਬਹੁਤ ਖੁਸ਼ ਸੀ। ਉਸਨੇ ਦੱਸਿਆ ਕਿ ਉਸ ਦੀ ਦੁਕਾਨ ਠੀਕ ਚੱਲ ਰਹੀ ਹੈ। ਉਸਨੇ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਚਾਹ ਮੰਗਵਾ ਕੇ ਪਿਲਾਈ ਤੇ ਬਿਸਕੁਟ ਖਵਾਏ। ਰੱਬੀ ਰੂਹ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਦੁਆਰਾ ਕੀਤੀ ਮਿਹਨਤ ਰੰਗ ਲਿਆਈ ਤੇ ਅੱਜ ਲੱਕੀ ਗੁਪਤਾ ਦਾ ਜੀਵਨ ਫਿਰ ਲੀਹ ਤੇ ਆ ਚੁੱਕਾ ਹੈ। ਉਹ ਖੁਸ਼ ਹੈ ਤੇ ਆਪਣੇ ਪਰਿਵਾਰ ਨਾਲ ਖੁਸ਼ਹਾਲ ਜੀਵਨ ਬਤੀਤ ਕਰ ਰਿਹਾ ਹੈ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੁਆਰਾ ਕੀਤੀ ਜਾ ਰਹੀ ਮਨੁੱਖਤਾ ਦੀ ਸੇਵਾ। ਤੇਰਾਂ ਸਾਲਾਂ ਬਾਅਦ ਬੋਲਣ ਲੱਗਾ ਮਾਂ ਦਾ ਚੰਨੀ ਪੁੱਤਰ। ਇੱਕ ਮਾਂ ਰੋਂਦੀ ਕੁਰਲਾਂਦੀ ਆਪਣੇ ਨੌਜਵਾਨ ਪੁੱਤਰ ਨੂੰ ਲੈ ਕੇ ਸੁਪਨਿਆਂ ਦੇ ਘਰ ਆਈ। ਉਸ ਦਾ ਪੁੱਤਰ ਚਰਨਜੀਤ ਸਿੰਘ ਚੰਨੀ ਪਿਛਲੇ ਤੇਰਾਂ ਸਾਲਾਂ ਤੋਂ ਬੋਲਦਾ ਨਹੀਂ ਸੀ। ਇਹ ਨੌਜਵਾਨ ਕੁੱਲ ਤੇਈ ਦਿਨ ਸੁਪਨਿਆਂ ਦੇ ਘਰ ਰਿਹਾ। ਇਸ ਦਾ ਇਲਾਜ ਸ਼ੁਰੂ ਕੀਤਾ, ਦਵਾਈ ਦੇਣੀ ਚਾਲੂ ਕੀਤੀ। ਇੱਕ ਦਿਨ ਇਸ ਦੀ ਭੈਣ, ਜੀਜਾ ਤੇ ਕੁਝ ਹੋਰ ਸੱਜਣ ਇਸ ਨੂੰ ਮਿਲਣ ਆਏ। ਮਾਂ ਤਾਂ ਇਸ ਦੀ ਇਸ ਦੇ ਕੋਲ ਹੀ ਰਹਿੰਦੀ ਸੀ। ਰੋਪੜ ਜ਼ਿਲ੍ਹੇ ਵਿੱਚ ਇਸ ਦਾ ਪਿੰਡ ਹੈ। ਖੇਤਾਂ ਵਿੱਚ ਇਹਨਾਂ ਦਾ ਘਰ ਹੈ। ਭੈਣ ਦਾ ਵਿਆਹ ਹੋ ਗਿਆ। ਮਾਂ ਪੁੱਤ ਇਕੱਲੇ ਘਰ ਵਿੱਚ ਰਹਿ ਗਏ। ਜੇ ਇਸ ਦੀ ਮਾਂ, ਭੈਣ ਜਾਂ ਕੋਈ ਹੋਰ ਇਸ ਨੂੰ ਬੋਲਣ ਲਈ ਕਹਿੰਦੇ ਤਾਂ ਇਹ ਗੁੱਸਾ ਕਰਦਾ ਸੀ, ਜਿਸ ਕਰਕੇ ਡਰਦਾ ਕੋਈ ਵੀ ਇਸ ਨੂੰ ਬੋਲਣ ਲਈ ਨਹੀਂ ਕਹਿੰਦਾ ਸੀ। ਤੇਈਵੇਂ ਦਿਨ ਇਹ ਘਰ ਜਾਣ ਦੀ ਜ਼ਿੱਦ ਕਰਨ ਲੱਗਾ। ਸਰਦਾਰ ਗੁਰਪ੍ਰੀਤ ਸਿੰਘ ਅੱਗੇ ਹੱਥ ਜੋੜਨ ਲੱਗਾ ਕਿ ਮੈਨੂੰ ਘਰ ਭੇਜ ਦਿਓ। ਸਰਦਾਰ ਗੁਰਪ੍ਰੀਤ ਸਿੰਘ ਨੇ ਕਿਹਾ, ਤੂੰ ਬੋਲ ਕੇ ਇੱਕ ਵਾਰੀ ਕਹਿ ਦੇ ਮੈਂ ਠੀਕ ਹਾਂ, ਵਾਹਿਗੁਰੂ ਬੋਲ ਦੇ, ਤੈਨੂੰ ਘਰ ਭੇਜ ਦਿਆਂਗੇ। ਸਰਦਾਰ ਗੁਰਪ੍ਰੀਤ ਸਿੰਘ ਆਪ ਵਾਹਿਗੁਰੂ ਉੱਚੀ ਆਵਾਜ਼ ਵਿੱਚ ਬੋਲਦੇ ਗਏ ਤੇ ਉਸ ਨੂੰ ਬੋਲਣ ਲਈ ਵਾਰ-ਵਾਰ ਕਹਿੰਦੇ ਗਏ। ਆਖੀਰ ਵਾਹਿਗੁਰੂ ਦੀ ਕਿਰਪਾ ਹੋਈ ਤੇ ਚਰਨਜੀਤ ਚੰਨੀ ਨੇ ਪਹਿਲਾਂ ਦੋ ਤਿੰਨ ਵਾਰੀ ਵਾਹ ਕਿਹਾ, ਫਿਰ ਸਰਦਾਰ ਗੁਰਪ੍ਰੀਤ ਸਿੰਘ ਦੇ ਜ਼ੋਰ ਦੇਣ ਤੇ ਵਾਹਿਗੁਰੂ ਸਤਨਾਮ ਵਾਹਿਗੁਰੂ ਕਿਹਾ। ਇੱਥੇ ਹੀ ਬਸ ਨਹੀਂ, ਉਸਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਦੋ ਵਾਰ ਛੱਡਿਆ। ਆਪਣੀ ਮਾਂ ਨੂੰ ਜੱਫੀ ਪਾ ਕੇ ਰੋਂਦੇ ਹੋਏ ਮਾਂ ਕਿਹਾ। ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਕਹਿਣ ਤੇ ਚਰਨਜੀਤ ਸਿੰਘ ਚੰਨੀ ਨੇ ਆਪਣੀ ਭੈਣ ਦੇ ਸਿਰ ਉੱਤੇ ਹੱਥ ਰੱਖ ਕੇ ਕਿਹਾ ਕਿ ਅਸੀਂ ਹੁਣ ਦੁੱਖ ਸੁੱਖ ਸਾਂਝਾ ਕਰਾਂਗੇ। ਉਸਨੇ ਆਪਣੀ ਮਾਂ ਦਾ ਨਾਮ ਸੁਖਵਿੰਦਰ ਕੌਰ ਮਾਨ ਤੇ ਆਪਣੇ ਜੀਜੇ ਦਾ ਨਾਮ ਬੋਲ ਕੇ ਦੱਸਿਆ। ਫਿਰ ਉਸਨੇ ਸਰਦਾਰ ਗੁਰਪ੍ਰੀਤ ਸਿੰਘ ਦੇ ਪੈਰੀਂ ਹੱਥ ਲਾਇਆ ਤੇ ਜੱਫੀ ਪਾਈ। ਭੈਣ ਨੇ ਪੂਰੇ ਤੇਰਾਂ ਸਾਲਾਂ ਬਾਅਦ ਆਪਣੇ ਭਰਾ ਨੂੰ ਬੋਲਦਿਆਂ ਸੁਣਿਆ। ਸਾਰਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਸਰਦਾਰ ਗੁਰਪ੍ਰੀਤ ਸਿੰਘ ਦੀ ਖੁਸ਼ੀ ਵੀ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕਦੀ ਨਜ਼ਰ ਆ ਰਹੀ ਸੀ। ਉਹਨਾਂ ਨੇ ਇਸ ਖੁਸ਼ੀ ਦੇ ਮੌਕੇ ਨੌਜਵਾਨ ਚਰਨਜੀਤ ਸਿੰਘ ਚੰਨੀ ਨੂੰ ਸੁਪਨਿਆਂ ਦੇ ਘਰ ਦੀ ਇੱਕ ਵੱਡੀ ਫੋਟੋ ਦੇ ਕੇ ਸਨਮਾਨਿਤ ਕੀਤਾ ਤੇ ਉਸ ਨੂੰ ਘਰ ਜਾਣ ਦੀ ਇਜਾਜ਼ਤ ਦਿੱਤੀ ਤੇ ਇਹ ਹਦਾਇਤ ਵੀ ਕੀਤੀ ਕਿ ਦਵਾਈ ਛੱਡਣੀ ਨਹੀਂ।
ਬਾਬਾ ਜੋਗੀ ਸੋਢੀ, ਸ਼ਾਹਕੋਟ, ਪਿੰਡ ਦਾਨੇਵਾਲ। ਸ਼ਾਹਕੋਟ ਤੋਂ ਸਰਦਾਰ ਦਰਸ਼ਨ ਸਿੰਘ ਦਾ ਸਰਦਾਰ ਗੁਰਪ੍ਰੀਤ ਸਿੰਘ ਨੂੰ ਫੋਨ ਆਇਆ ਤੇ ਉਸਨੇ ਦੱਸਿਆ ਕਿ ਬਾਬਾ ਜੋਗੀ ਸੋਢੀ ਨਾਮ ਦਾ ਇੱਕ ਬੰਦਾ, ਜਿਸ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਪੋਹ ਮਹੀਨੇ ਦੇ ਠੰਡੇ ਦਿਨਾਂ ਵਿੱਚ ਬਿਨਾਂ ਕੱਪੜਿਆਂ ਤੋਂ ਘੁੰਮਦਾ ਰਹਿੰਦਾ ਹੈ। ਇੱਕ ਪੰਜਾਬੀ ਗੁਰਸਿੱਖ ਹੈ ਤੇ ਬਹੁਤ ਬੁਰੀ ਹਾਲਤ ਵਿੱਚ ਆਪਣਾ ਜੀਵਨ ਬਸਰ ਕਰ ਰਿਹਾ ਹੈ। ਉਸਨੇ ਇਸ ਦੀਆਂ ਫੋਟੋਆਂ ਤੇ ਵੀਡੀਓ ਵੀ ਬਣਾ ਕੇ ਭੇਜੀ। ਇਸ ਦੀ ਮੰਦੀ ਹਾਲਤ ਨੂੰ ਦੇਖ ਕੇ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਪਿੰਡ ਦਾਨੇਵਾਲ ਪੁੱਜੇ ਤੇ ਉਸ ਨੂੰ ਉੱਥੋਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਆਏ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਕੀੜੇ ਪਿਆ ਮਸੀਹੀ ਬਾਪੂ ਯੂਸਫ। ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਵਿੱਚ ਸੇਵਾ ਨਿਭਾ ਰਹੇ ਸਰਦਾਰ ਗੁਰਧਿਆਨ ਸਿੰਘ ਰਾਣੇ ਹੋਰਾਂ ਦਾ ਸਰਦਾਰ ਗੁਰਪ੍ਰੀਤ ਸਿੰਘ ਨੂੰ ਫੋਨ ਆਉਂਦਾ ਹੈ ਕਿ ਇੱਥੇ ਇੱਕ ਬੰਦਾ ਟਰਾਈਸਾਈਕਲ ਤੇ ਹੈ, ਜਿਸ ਦੀਆਂ ਲੱਤਾਂ ਵੀ ਕੱਟੀਆਂ ਹੋਈਆਂ ਹਨ ਤੇ ਉਸ ਦੀ ਸੱਜੀ ਕੱਛ ਵਿੱਚ ਕੀੜੇ ਪਏ ਹੋਏ ਹਨ। ਉਸ ਦੀ ਹਾਲਤ ਬੜੀ ਤਰਸਯੋਗ ਹੈ, ਕੀ ਅਸੀਂ ਇਸ ਨੂੰ ਤੁਹਾਡੇ ਕੋਲ ਛੱਡ ਜਾਈਏ? ਸਰਦਾਰ ਗੁਰਪ੍ਰੀਤ ਸਿੰਘ ਦੇ ਹਾਂ ਕਰਨ ਤੇ ਉਹ ਇਸ ਬੰਦੇ ਨੂੰ ਗੱਡੀ ਵਿੱਚ ਪਾ ਕੇ ਸੁਪਨਿਆਂ ਦੇ ਘਰ ਲੈ ਆਏ। ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਬਜ਼ੁਰਗ ਬਾਰੇ ਪੁਲਿਸ ਵਾਲਿਆਂ ਦਾ ਫੋਨ ਆਇਆ ਸੀ ਤੇ ਅਸੀਂ ਉੱਥੇ ਜਾ ਕੇ ਦੇਖਿਆ ਕਿ ਇਸ ਦੀ ਹਾਲਤ ਬੜੀ ਮਾੜੀ ਹੈ। ਇਸ ਬਜ਼ੁਰਗ ਨੂੰ ਗੱਡੀ ਵਿੱਚੋਂ ਉਤਾਰ ਕੇ ਸਟ੍ਰੈਚਰ ਤੇ ਪਾਇਆ ਗਿਆ ਤੇ ਇਸ ਬਾਪੂ ਦੀ ਇੱਕੋ ਇੱਕ ਕੀਮਤੀ ਚੀਜ਼ ਖਸਤਾ ਹਾਲਤ ਵਿੱਚ ਟਰਾਈਸਾਈਕਲ ਸੀ, ਉਹ ਵੀ ਗੱਡੀ ਵਿੱਚੋਂ ਲਾਹਿਆ ਗਿਆ। ਇਸ ਬਜ਼ੁਰਗ ਦਾ ਪਿੰਡਾ ਨੰਗਾ ਸੀ ਤੇ ਥੱਲੇ ਮੈਲਾ ਫਟਿਆ ਹੋਇਆ ਪਜਾਮਾ ਪਾਇਆ ਹੋਇਆ ਸੀ। ਬਾਪੂ ਤੋਂ ਜਦੋਂ ਉਸ ਦਾ ਨਾਮ ਤੇ ਘਰ ਬਾਰੇ ਪੁੱਛਿਆ ਗਿਆ, ਪਹਿਲਾਂ ਤਾਂ ਉਹ ਰੋਣ ਲੱਗ ਪਿਆ। ਫਿਰ ਉਸਨੇ ਮੱਧਮ ਜਿਹੀ ਆਵਾਜ਼ ਵਿੱਚ ਦੱਸਿਆ ਕਿ ਉਹ ਈਸਾਈ ਹੈ, ਪਰ ਉਹ ਆਪਣਾ ਨਾਮ ਕੀ ਦੱਸ ਰਿਹਾ ਹੈ ਇਸ ਬਾਰੇ ਸਮਝ ਨਹੀਂ ਆ ਰਹੀ ਸੀ। ਉਸ ਦਾ ਇੱਕ ਹੱਥ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਸੀ। ਹੱਥ ਮੈਲੇ ਤੇ ਨਹੁੰ ਵਧੇ ਹੋਏ ਸਨ। ਜਦੋਂ ਉਸ ਦੀ ਕੱਛ ਦੇਖੀ ਤਾਂ ਕੀੜਿਆਂ ਨੇ ਡੂੰਘੀਆਂ ਖੁੱਡਾਂ ਪਾਈਆਂ ਹੋਈਆਂ ਸਨ। ਵਾਹਿਗੁਰੂ ਦਾ ਸਿਮਰਨ ਕਰਦਿਆਂ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਦੋ ਤਿੰਨ ਹੋਰ ਸਹਿਯੋਗੀਆਂ ਨੇ ਮੋਚਨੇ ਨਾਲ ਬਾਪੂ ਦੀ ਕੱਛ ਵਿੱਚੋਂ ਬਹੁਤ ਸਾਰੇ ਕੀੜੇ ਬਾਹਰ ਕੱਢੇ। ਕਿਸੇ ਇਨਸਾਨ ਦੇ ਪਏ ਹੋਏ ਕੀੜੇ ਕੱਢਣਾ ਸਭ ਤੋਂ ਮੁਸ਼ਕਲ ਕੰਮ ਹੈ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਇਹ ਸੇਵਾ ਨਿਭਾ ਰਹੇ ਹਨ। ਬਾਕੀ ਅਧਿਆਇ ਗਿਆਰਾਂ ਦੇ ਦਸਵੇਂ ਭਾਗ ਵਿੱਚ। ਧੰਨਵਾਦ।